ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking ਚੈਨਲ ਦੇ ਵਿੱਚ। ਕਿਵੇਂ ਹੋ ਤੁਸੀਂ ਸਾਰੇ? ਆਪਾਂ ਸਾਰੇ ਠੀਕ ਹੈ ਜੀ। ਤੇ ਅੱਜ ਆਪਾਂ ਆਲੂ ਦੇ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਜਿਹੇ snacks ਬਣਾ ਕੇ ਤਿਆਰ ਕਰਾਂਗੇ। ਤੁਸੀਂ ਸਾਰੇ ਜਾਣੇ ਦੇਖਿਓ ਵੀਡੀਓ ਨੂੰ। ਤੇ ਆਪਾਂ ਇਹ 3 ਆਲੂ ਲਏ ਸੀਗੇ ਜੀ, ਇਹਨਾਂ ਨੂੰ ਧੋ ਸਵਾਰ ਕੇ ਆਪਾਂ ਐਵੇਂ ਬਰਫੀ ਜੀ ਦੀ ਸ਼ੇਪ 'ਚ ਕੱਟ ਲਿਆ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਉਬਲਣ ਲਈ ਧਰਾਂਗੇ। ਪਾਣੀ ਆਪਣਾ ਉਬਲੀ ਜਾਂਦਾ ਤੇ ਹੁਣ ਆਪਾਂ ਇਹਨੂੰ ਸਾਰੇ ਆਲੂ ਆ ਜਿਹੜੇ ਪਾ ਦਿਆਂਗੇ, ਕਿਉਂਕਿ ਧੋ ਕੇ ਹੀ ਰੱਖੇ ਹੋਏ ਆਪਣੇ ਇਹ। ਤੇ ਪੂਰੇ 5 ਮਿੰਟਾਂ ਲਈ ਆਪਾਂ ਇਹਨਾਂ ਨੂੰ ਉਬਾਲਾਂਗੇ ਜੀ। ਇਹ ਤੋਂ ਬਾਅਦ ਆਪਾਂ ਥੱਲੇ ਲਾਵਾਂਗੇ। ਲਗਭਗ ਇਹ 70-80% 5 ਮਿੰਟਾਂ 'ਚ ਦੀ ਪੱਕ ਹੀ ਜਾਂਦੇ ਆ ਜੀ ਆਲੂ। ਤੇ ਆਪਾਂ ਇਹ ਮੋਹਰੀਆਂ ਵਾਲੀ ਟੋਕਰੀ 'ਚ ਕੱਢਾਂਗੇ ਇਹਨਾਂ ਨੂੰ, ਤਾਂ ਕਿ ਇਹਨਾਂ ਦਾ ਪਾਣੀ ਆ ਜਿਹੜਾ ਐਕਸਟਰਾ ਉਹ ਨਿਕਲ ਜੇ, ਨਾਲੇ ਥੋੜ੍ਹੇ ਠੰਡੇ ਹੋ ਜਾਣਗੇ ਖੁੱਲ੍ਹੇ ਭਾਂਡੇ 'ਚ। ਜੀ ਇਹਨਾਂ ਪਾ ਲਾਂਗੇ, ਪੂੰਝ ਜੇ ਲਾਵਾਂਗੇ ਇੱਕ ਵਾਰੀ ਇਹਨਾਂ ਨੂੰ, ਤਾਂ ਕਿ ਬਾਹਲੇ ਗਿੱਲੇ ਨਾ ਹੋਣ, ਇਹ ਰਹਿਣ, ਸੁੱਕ ਜਾਣ ਥੋੜ੍ਹੇ ਜਿਹੇ। ਤੇ ਹੁਣ ਆਪਾਂ ਇਹਨੂੰ ਖੁੱਲ੍ਹੇ ਭਾਂਡੇ 'ਚ ਕੱਢ ਲਾਂਗੇ ਤੇ ਇਹਦੇ ਵਿੱਚ ਆਪਾਂ 2 ਕੁ ਚਮਚੇ ਕਾਰਨ ਫਲੋਰ ਦੇ ਪਾਵਾਂਗੇ ਤੇ ਸਮਾਰ ਕੇ ਕਾਰਨ ਫਲੋਰ ਨੂੰ ਇਹਦੇ ਉੱਤੇ ਮਿਕਸ ਕਰ ਲੈਣਾ ਵਿੱਚ, ਤਾਂ ਕਿ ਜਿਹੜੀ ਕੋਟਿੰਗ ਉਹਦੇ ਵਿੱਚੋਂ ਪੂਰੀ ਆ ਸਕੇ। ਤੇ ਇਹ ਸਾਰੇ ਕਾਰਨ ਫਲੋਰ ਦੇ ਨਾਲ ਢੱਕਣੇ ਚਾਹੀਦੇ ਆਪਣੇ, ਪੂਰੇ ਸਾਰੇ ਵਿੱਚੋਂ ਭੁੱਕ ਲੈਣਾ ਆਪਾਂ ਕਾਰਨ ਫਲੋਰ। ਤੇ ਤੇਲ ਆਪਾਂ ਗਰਮ ਲਈ ਹੋਣ ਲਈ ਰੱਖਤਾ ਸੀਗਾ, ਪਹਿਲਾਂ ਇੱਕ ਪਾ ਕੇ ਦੇਖਿਆ ਸੀਗਾ ਆਪਾਂ, ਤੇ ਤੇਲ ਆਪਣਾ ਗਰਮ ਸੀ। ਹੁਣ ਆਪਾਂ ਇੱਕ ਪੂਰ ਪਾ ਦਿਆਂਗੇ, ਜਿੰਨੇ ਕੁ ਪੈਣਗੇ ਉਨੇ ਕੁ ਪਾ ਦਿਆਂਗੇ। ਤੇ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਜੀ। ਬਸ ਜਦੋਂ ਇੰਨੇ ਕੁ ਫਰਾਈ ਹੋ ਗਏ ਆਪਾਂ ਇਹਨਾਂ ਨੂੰ ਲਾਹ ਲਾਂਗੇ। ਤੇ ਇਸੇ ਤਰ੍ਹਾਂ ਆਪਾਂ ਦੂਜਾ ਪੂਰ ਵੀ ਪਾ ਲਾਂਗੇ ਵਿੱਚ। ਤੇ ਆਪਾਂ ਨੂੰ ਸਪੋਰਟ ਕਰਨ ਲਈ ਧੰਨਵਾਦ ਜੀ। ਤੇ ਜਿਹੜੇ ਜਿਹੜੇ ਆਪਣੀ ਵੀਡੀਓ ਨੂੰ ਲਾਈਕ ਕਰਦੇ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਹੈ। ਤੇ ਜਿਹੜੇ ਕਮੈਂਟ ਕਰਕੇ ਆਪਾਂ ਨੂੰ ਹੌਸਲਾ ਵਧਾਉਂਦੇ ਆਪਣਾ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜਾ ਪੂਰ ਵੀ ਪਾ ਲਾਂਗੇ ਵਿੱਚ। ਇਹਨੂੰ ਵੀ ਆਪਾਂ ਫਰਾਈ ਕਰ ਲਾਂਗੇ। ਬਹੁਤ ਹੀ ਟੇਸਟੀ ਤੇ ਕ੍ਰਿਸਪੀ ਜਿਹੇ snacks ਬਣੇ ਸੀ, ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਨੇ ਆ ਜੀ। ਬੱਚਿਆਂ ਨੂੰ ਤਾਂ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ।
ਹੁਣ ਦੂਜਾ ਬੂਰ ਵੀ ਆਪਾਂ ਕੱਢ ਲਾਂਗੇ ਤੇ ਆਪਾਂ ਇਹਨਾਂ ਨੂੰ ਮੋਹਰੀਆਂ ਵਾਲੀ ਟੋਕਰੀ 'ਚ ਹੀ ਰੱਖਾਂਗੇ ਤਾਂ ਕਿ ਇਹਨਾਂ ਦੇ ਭਾਫ ਬਣ ਕੇ ਨੇ ਸੌਫਟ ਜਿਹੇ ਹੋ ਜਾਣਗੇ, ਨਹੀਂ ਤਾਂ ਇਹ ਥੱਲੇ ਦੀ ਗੈਸ ਆ ਜਿਹੜੀ ਹਵਾ ਨਿਕਲਣੀ ਚਾਹੀਦੀ ਇਹਨਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵਾਰੀ ਹੋਰ ਫਰਾਈ ਕਰਾਂਗੇ ਜੀ, ਫੁੱਲ ਅੱਗ ਤੇ ਫਰਾਈ ਕਰਾਂਗੇ ਆਪਾਂ ਇਹਨਾਂ ਨੂੰ। ਤੇ ਹੁਣ ਆਪਾਂ ਇੱਕ ਵਾਰ 'ਚ ਹੀ ਪਾ ਦਿਆਂਗੇ ਸਾਰੇ, ਬਸ 3-4 ਮਿੰਟਾਂ ਲਈ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ, ਕਿਉਂਕਿ ਫਰਾਈ ਤਾਂ ਹੋਈ ਪਈ ਆ ਇਹ। ਜਦੋਂ ਬਿਲਕੁਲ ਡਾਰਕ ਬਰਾਊਨ ਹੋ ਗਏ ਉਦੋਂ ਆਪਾਂ ਇਹਨਾਂ ਨੂੰ ਲਾਹ ਲਾਂਗੇ। ਬਿਲਕੁਲ ਕ੍ਰਿਸਪੀ ਹੋ ਗਿਆ ਇਹ, ਪੂਰੇ ਕੁਰਕੁਰੇ ਕੁਰਕੁਰੇ ਬਣੇ ਸੀਗੇ। ਤੇ ਫਿਰ ਆਪਾਂ ਇਹਨੂੰ ਲਾਲ ਚਟਣੀ ਨਾਲ ਤੇ ਜਾਂ ਹਰੀ ਚਟਣੀ ਨਾਲ ਸਰਵ ਕਰਕੇ ਦਿਖਾਏ ਸੀ ਪਹਿਲਾਂ ਆਪਾਂ ਤੁਹਾਨੂੰ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀਗੇ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਆਪਾਂ ਇਹਨਾਂ ਵਿੱਚ ਲੂਣ ਮਿਰਚ ਪਾਤਾ ਤੇ ਥੋੜ੍ਹਾ ਜਿਹਾ ਆਪਾਂ ਕਾਲਾ ਨਮਕ ਪਾਇਆ ਤੇ ਆਪਾਂ ਇਹਨਾਂ ਨੂੰ ਵਿੱਚ ਰਲਾ ਲਾਂਗੇ ਤਿੰਨੇ ਚੀਜ਼ਾਂ ਨੂੰ। ਤੇ ਆਪਣੇ snacks ਬਣ ਕੇ ਹੋ ਗਏ ਆ ਜੀ ਤਿਆਰ। ਤੇ ਸਾਰੇ ਜਣੇ ਇੰਜੋਏ ਕਰਿਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ recipe ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।